ਸਤਿ ਸ੍ਰੀ ਅਕਾਲ ਪੰਜਾਬੀਓ, ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ ਤੁਹਾਡੇ ਨਾਲ ਵਿਚਾਰ ਸਾਂਝੇ ਜੋ ਮਜੀਠੀਏ ਬਾਰੇ ਔਰ ਭਗਵੰਤ ਮਾਨ ਸੀਐਮ ਬਾਰੇ। ਜੋ ਗੱਲ ਕਰੀਏ ਆਪਾਂ ਮਜੀਠੀਆ ਦੀ, ਭਗਵੰਤ ਮਾਨ ਸੀਐਮ ਨੇ ਸਰਾਸਰ ਸਿੱਧਾ ਮਜੀਠੀਏ ਨੂੰ ਕਹਿਤਾ ਵੀ ਜੋ ਗੈਂਗਸਟਰ ਉੱਠਦੇ ਆ, ਕਿਉਂਕਿ ਵੀ ਤੁਸੀਂ ਵਾੜੇ ਆ। ਭਗਵੰਤ ਮਾਨ ਸੀਐਮ ਕਹਿੰਦਾ ਮਜੀਠੀਏ ਨੂੰ ਵੀ ਚਿੱਟਾ ਵੀ ਤੁਹਾਡੀ ਸਰਕਾਰ 'ਚ ਹੀ ਆਇਆ, ਹਾਲਾਂਕਿ ਚਿੱਟਾ ਤੁਹਾਡੀ ਸਰਕਾਰ 'ਚ ਹੀ ਆਇਆ, ਵੀ ਕਿੰਨੇ ਨੌਜਵਾਨ ਮਰ ਗਏ, ਕਿੰਨੀਆਂ ਮਾਵਾਂ ਦੇ ਪੁੱਤ, ਵੀ ਤੁਸੀਂ ਨਹੀਂ ਰੋਕਿਆ ਆਪਦੀ ਸਰਕਾਰ 'ਚ। ਹੁਣ ਦੇਖਿਆ ਜਾਵੇ ਮਜੀਠੀਏ ਨੂੰ ਹਿੱਕ ਠੋਕ ਕੇ ਕਹਿਤਾ ਭਗਵੰਤ ਮਾਨ ਸੀਐਮ ਨੇ, ਸਰਾਸਰ ਸਿੱਧਾ ਜਵਾਬ ਦਿੱਤਾ, ਇੱਕ ਚੁਣੌਤੀ ਦਿੱਤੀ ਭਗਵੰਤ ਮਾਨ ਸੀਐਮ ਨੇ ਵੀ ਗੈਂਗਸਟਰ ਵੀ ਤੁਸੀਂ ਪੈਦਾ ਕੀਤੇ ਆ, ਪੰਜਾਬ ਦੇ ਵਿੱਚ ਤੁਸੀਂ ਵਾੜੇ ਆ, ਕਿਉਂਕਿ ਵੀ ਤੁਹਾਡੀ ਸਰਕਾਰ ਦੇ ਵਿੱਚ ਕਿੰਨੇ ਸ਼ਰੇਆਮ ਕਤਲੇਆਮ ਹੋਏ ਆ। ਹੁਣ ਦੇਖਿਆ ਜਾਵੇ ਅਮਨਦੀਪ ਕਾਂਸਟੇਬਲ, ਕਿਉਂਕਿ ਪੰਜਾਬ ਪੁਲਿਸ ਮਹਿਲਾ ਜਿਹਨੂੰ ਕਹਿੰਦੇ ਆ ਥਾਰ ਵਾਲੀ ਬੀਬੀ, ਉਹ ਥਾਰ ਵਾਲੀ ਬੀਬੀ ਤੋਂ ਦੇਖੋ ਸ਼ਰੇਆਮ ਸਤਾਰਾਂ ਗ੍ਰਾਮ ਚਿੱਟਾ ਫੜਿਆ, ਸਤਾਰਾਂ ਗ੍ਰਾਮ ਚਿੱਟਾ ਫੜਿਆ ਗਿਆ ਥਾਰ ਵਾਲੀ ਬੀਬੀ ਤੋਂ, ਕਿਉਂਕਿ ਪੰਜਾਬ ਦੇ ਪ੍ਰਤੀ ਫੇਰ ਵੀ ਉਹਨੂੰ ਜੈਡ ਸਿਕਿਉਰਿਟੀ ਦਿੱਤੀ ਗਈ, ਜੂਸ ਦਿੱਤਾ ਜਾਂਦਾ ਉਹਨੂੰ ਕਿਧਰੇ ਵੀ। ਪਥਰੀ ਤਾਂ ਖੁਰ ਗਈ ਬੀਬੀ ਦੀ, ਕਹਿੰਦੇ ਥਾਰ ਵਾਲੀ ਦੀ ਦੱਸਦੇ ਆ, ਏਸੀਆਂ ਦੇ ਵਿੱਚ ਰੱਖਿਆ ਗਿਆ ਬਠਿੰਡਾ ਹੌਸਪੀਟਲ ਦੇ ਵਿੱਚ, ਕਿਉਂਕਿ ਨਾ ਤਾਂ ਵਿਜੀਲੈਂਸ ਵਾਲਿਆਂ ਨੇ ਹੁਣ ਕੁਛ ਕਰ ਸਕੇ ਉਹਦਾ, ਕਿਉਂਕਿ ਨਾ ਪੰਜਾਬ ਪੁਲਿਸ ਕਰ ਸਕੀ ਉਹਦਾ ਕੁਛ। ਹੁਣ ਦੇਖਿਆ ਜਾਵੇ ਕਦੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਫੜੀ ਗਈ, ਮੰਨ ਲਓ ਨੌ ਨੌਜਵਾਨ ਕੋਈ ਮਰਦ ਫੜਿਆ ਗਿਆ, ਕਦੇ ਮਹਿਲਾ ਫੜੀ ਗਈ, ਕਿਉਂਕਿ ਜੋ ਹੁਣ ਚਿੱਟੇ ਨੂੰ ਕਿਸੇ ਦੀ ਵੀ ਸਰਕਾਰ ਆ, ਆਪਾਂ ਇਹ ਗੱਲ ਕਹਿਣੇ ਆ ਪੰਜਾਬੀਓ, ਕਿਉਂਕਿ ਬਣੇ ਰਹੋ ਚੈਨਲ ਤੇ, ਜੇ ਮੇਰੇ ਹੱਕ 'ਚ ਆ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਗੱਲਾਂ ਤੁਹਾਨੂੰ ਹੋਰ ਵੀ ਸੁਣਾਉਣੇ ਆ, ਮੁੱਦੇ ਹੋਰ ਵੀ ਰੱਖਦੇ ਆ, ਕਿਉਂਕਿ ਕਿਉਂਕਿ ਜਦੋਂ ਵੀ ਕੋਈ ਨੌਜਵਾਨ ਨਸ਼ਾ ਵਿਰੁੱਧ ਆਵਾਜ਼ ਉਠਾਉਂਦਾ, ਦੇਖੋ ਮੈਂ ਪਹਿਲਾਂ ਵੀ ਕਈ ਵੀਡੀਓ 'ਚ ਕਹਿ ਚੁੱਕਿਆ ਵੀ ਬਾਈ ਲੱਖਾ ਸਿੰਘ ਸਿਧਾਣਾ ਨੇ ਆਵਾਜ਼ ਉਠਾਈ ਆ, ਨ ਹੱਟਾ ਕੱਟਾ ਵੀ ਨੌਜਵਾਨ, ਉਹਨੂੰ ਕੋਈ ਨਸ਼ਾ ਪੱਤਾ ਨਹੀਂ, ਨਸ਼ੇ ਪੱਤਿਆਂ ਤੋਂ ਹਰ ਇੱਕ ਨੌਜਵਾਨੀ ਨੂੰ ਉਹ ਰੋਕਦਾ ਵੀ ਨਸ਼ਾ ਵੱਲ ਨਾ ਜਾਓ। ਜੇ ਗੱਲ ਕਰੀਏ ਪ੍ਰਵਿੰਦਰ ਸਿੰਘ ਝੋਟਾ ਦੀ, ਵੈਸੇ ਉਹ ਨੌਜਵਾਨ ਵਾਕਈ ਹੀ ਝੋਟਾ ਦਿਖਦੇ ਨੇ, ਦੇਖਣ 'ਚ ਵੀ ਝੋਟਾ ਅਤੇ ਨਾਮ ਵੀ ਝੋਟਾ, ਛਾਂਟ ਕੇ ਰੱਖਿਆ ਉਸੇ ਬੇਬੇ ਬਾਪੂ ਨੇ, ਕਿਉਂਕਿ ਉਹ ਨੌਜਵਾਨ ਵੀ ਨਸ਼ਿਆਂ ਦੇ ਵਿਰੁੱਧ ਲੜਿਆ ਸੀ, ਉਹ ਵੀ ਥੱਕ ਹਾਰ ਕੇ ਬਹਿ ਗਿਆ। ਜੇ ਗੱਲ ਕਰੀਏ ਆਪਾਂ ਹੁਣ ਅੰਮ੍ਰਿਤਪਾਲ ਸਿੰਘ ਐਮਪੀ ਦੀ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਵਿੱਚ ਵੀ ਨੌਜਵਾਨ ਦੇ ਵਿੱਚ ਇੰਨਾ ਜਜ਼ਬਾ ਨਸ਼ਿਆਂ ਦੇ ਖਿਲਾਫ, ਉਹ ਵੀ ਨਸ਼ਿਆਂ ਦੇ ਵਿਰੁੱਧ ਬੋਲਦਾ। ਜੇ ਨੌਜਵਾਨੀ ਬਚਾਉਣੀ ਆ, ਕਿਉਂਕਿ ਕੋਈ ਵੀ ਨਸ਼ਾ ਦੇ ਵਿਰੁੱਧ ਬੋਲਦਾ ਨੌਜਵਾਨ, ਉਹਦੀ ਆਵਾਜ਼ ਦਬਾਈ ਜਾਂਦੀ ਆ ਪੰਜਾਬ ਦੇ ਵਿੱਚ ਸਰੇਆਮ। ਕਿਉਂਕਿ ਜਦੋਂ ਪ੍ਰਵਿੰਦਰ ਸਿੰਘ ਝੋਟਾ ਨੂੰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਮੈਂ ਕਹਿ ਚੁੱਕਿਆ, ਜਦੋਂ ਚੱਕਣ ਆਏ ਸੀ ਮੁਲਾਜ਼ਮ, ਕਿਉਂਕਿ ਚਾਲੀ ਮੁਲਾਜ਼ਮ ਸੀ। ਜੇ ਗੱਲ ਕਰੀਏ ਹੁਣ ਸਰਕਾਰਾਂ ਦੀ, ਵੀ ਸਾਰੀਆਂ ਹੀ ਸਰਕਾਰਾਂ ਰਹਿ ਕੇ ਰਹਿ ਚੁੱਕੀਆਂ, ਕਾਂਗਰਸ, ਅਕਾਲੀ, ਆਮ ਆਦਮੀ ਪਾਰਟੀ ਵੀ ਆ ਗਈ ਹਲੇ ਤੱਕ, ਲੇਕਿਨ ਪੰਜਾਬ ਦੇ ਵਿੱਚੋਂ ਮੰਨ ਲਓ ਚਿੱਟੇ ਦਾ ਨਾਮ ਨਹੀਂ ਮਿਟਣ ਦਾ ਨਾਮ ਲੈ ਰਹੇ, ਕਿਉਂਕਿ ਨਸ਼ਾ ਮੁਕਤ ਨਹੀਂ ਹੋਇਆ ਹਜੇ ਪੰਜਾਬ। ਕਿਉਂਕਿ ਜੋ ਦੇਖੀਏ ਦਿਨ ਬ ਦਿਨ ਖੌਫ ਵੱਧਦਾ ਹੀ ਜਾਂਦਾ, ਕਦੇ ਗੈਂਗਸਟਰਾਂ ਦਾ ਸ਼ਰੇਆਮ ਧਮਕੀ ਦਿੱਤੀ ਜਾਂਦੀ ਆ। ਜੇ ਗੱਲ ਕਰੀਏ ਆਪਾਂ ਭਾਈ ਬਖਤੌਰ ਪਿੰਡ ਦੀ, ਕਿਉਂਕਿ ਭਾਈ ਬਖਤੌਰ ਦੇ ਵਿੱਚ ਜਿੱਥੇ ਤਾਂ ਪੰਜਾਬ ਪੁਲਿਸ ਸਾਥ ਦਿੰਦੀ ਹੁੰਦੀ ਆ ਆਮ ਪਬਲਿਕ ਦਾ, ਕਿਉਂਕਿ ਪੰਜਾਬ ਪੁਲਿਸ ਕਿਉਂ ਬਣਾਈ ਗਈ ਆ ਇਹ ਦੇਖਿਆ ਜਾਵੇ, ਕਿਉਂਕਿ ਵੀ ਆਮ ਪਬਲਿਕ ਜਦੋਂ ਵੀ ਕੋਈ ਲੜੂ ਬੋਲੂਗੀ ਕੋਈ ਵੀ ਕਿਵੇਂ ਵੀ, ਕਿਉਂਕਿ ਪੰਜਾਬ ਪੁਲਿਸ ਸਾਥ ਦੇਊਗੀ। ਕਿੱਥੇ ਪੰਜਾਬ ਪੁਲਿਸ ਨੇ ਧਮਕਾਇਆ ਉਸ ਨੌਜਵਾਨ ਨੂੰ ਵੀ ਤੂੰ ਸੋਸ਼ਲ ਮੀਡੀਆ 'ਤੇ ਵੀਡੀਓ ਕਿਉਂ ਪਾਈ ਆ, ਕਿਉਂਕਿ ਮਨੀਸ਼ ਸਿੰਘ ਐਸਐਸਪੀ ਕਨੀਓ ਸਪੋਰਟ ਕੀਤੀ ਜਾਂਦੀ ਆ ਪਿੰਡ ਵਾਲਿਆਂ ਨੂੰ, ਕਿਉਂਕਿ ਉਸ ਨੌਜਵਾਨ ਨੂੰ, ਕਿਉਂਕਿ ਇੱਕ ਸਾਬਕਾ ਫੌਜੀ ਦੇ ਬਿਆਨ ਵੀ ਲਏ ਜਾਂਦੇ ਆ ਵੀ ਤੇਰੇ ਨਾਲ ਕੀ ਘਟਨਾ ਬੀਤੀ ਆ ਉਸ ਨੌਜਵਾਨ ਫੌਜੀ ਦੇ, ਕਿਉਂਕਿ ਉਹ ਮੈਂਬਰ ਸੀਗਾ ਚਾਲੀ ਜਣਿਆਂ ਕਮੇਟੀ ਦਾ, ਉਹ ਮੈਂਬਰ ਸੀਗਾ, ਸਾਬਕਾ ਫੌਜੀ ਸੀ, ਜਿਹੜੇ ਦੇਸ਼ ਵਾਸਤੇ ਹਿੱਕਾਂ ਡਾਹ ਕੇ ਖੜ੍ਹਦੇ ਆ, ਦੇਸ਼ ਲਈ ਲੜਦੇ ਆ। ਹੁਣ ਜਦੋਂ ਪਾਕਿਸਤਾਨ ਦੇ ਨਾਲ ਲੜਾਈ ਲੱਗੀ ਸੀ, ਉਦੋਂ ਫੌਜੀਆਂ ਦੀ ਫੌਜੀ ਵੀਰਾਂ ਨੂੰ ਕਿਵੇਂ ਮੰਨ ਲਓ ਕਿਹਾ ਜਾਂਦਾ ਸੀਗਾ ਵੀ ਆਪਣੇ ਫੌਜੀ ਵੀਰ ਹੈਗੇ ਆ, ਨਹੀਂ ਕੁਛ ਹੋਣ ਦਿੰਦੇ। ਉਹੀ ਇੱਕ ਫੌਜੀ ਵੀਰ ਆ ਸਾਬਕਾ ਫੌਜੀ ਜੋ ਜਿਹਦੇ ਨਾਲ ਧੱਕਾ ਹੋਇਆ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ, ਪੰਜਾਬ ਸਰਕਾਰ ਨੂੰ ਵੀ ਵੀ ਕਿਉਂਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਇਨਸਾਫ ਮਿਲੇ। ਜੇ ਗੱਲ ਕਰੀਏ ਹੁਣ ਆਪਾਂ ਉਸ ਨੌਜਵਾਨ ਦੀ, ਕਿਉਂਕਿ ਵੀ ਉਹਦੇ ਨਾਲ ਇੰਨਾ ਧੱਕਾ ਹੋਇਆ, ਉਹਨੇ ਚਾਰ ਸਾਲਾਂ ਦੀ ਬੱਚੀ ਲੈ ਕੇ ਗੋਦ ਦੇ ਵਿੱਚ ਰੋ ਕੇ ਰਾਤ ਨੂੰ ਵੀਡੀਓ ਪਾਈ, ਕਹਿੰਦਾ ਮੇਰਾ ਵੀ ਚਾਰ ਮਹੀਨਿਆਂ ਦਾ ਬੱਚਾ ਵੀ ਖੇਤਾਂ ਦੇ ਵਿੱਚ ਘਰ ਆ, ਵੀ ਨਾ ਹਲੇ ਤੱਕ ਉਹਨੂੰ ਕੋਈ ਸਿਕਿਉਰਿਟੀ ਨਾ ਕੋਈ। ਉੱਥੇ ਮੰਨਾ ਸਿੰਘ ਵੀ ਪਹੁੰਚੇ, ਰਾਜਾ ਵੜਿੰਗ ਵੀ ਪਹੁੰਚੇ, ਕਿਉਂਕਿ ਜਿਵੇਂ ਭਗਵੰਤ ਮਾਨ ਸੀ ਐਮ ਨੇ ਆਖਿਆ ਸੀਗਾ ਵੀ ਵੋਟਾਂ ਤੋਂ ਪਹਿਲਾਂ, ਇਹ ਮੈਂ ਨਹੀਂ ਕਹਿੰਦਾ, ਰਾਜਾ ਵੜਿੰਗ ਦੀ ਗੱਲ ਆ ਕਹਿਣ ਦੀ, ਰਾਜਾ ਵੜਿੰਗ ਵੀ ਭਗਵੰਤ ਮਾਨ ਸੀ ਐਮ ਨੇ ਜਿਵੇਂ ਆਖਿਆ ਸੀ ਵੋਟਾਂ ਤੋਂ ਪਹਿਲਾਂ ਵੀ ਇੱਕ ਦੂਜੇ 'ਤੇ ਸਰਕਾਰਾਂ 'ਤੇ ਰੋਹ ਮਾਲਾ ਇੱਧਰੋਂ ਉੱਧਰ ਹੀ ਇੱਕ ਵਿਰੁੱਧ ਸਰਕਾਰਾਂ ਦੇ, ਵੀ ਕਹਿੰਦਾ ਇਹ ਸਰਕਾਰਾਂ ਰੋਕ ਸਕਦੀਆਂ ਵੀ ਗੈਂਗਸਟਰੀ ਨੂੰ ਮੰਨ ਲਓ ਅਤੇ ਆਪਣਾ ਚਿੱਟੇ ਦੇ ਵਿਰੁੱਧ ਵੀ ਚਿੱਟੇ ਨੂੰ ਰੋਕ ਸਕਦੀਆਂ ਸਰਕਾਰਾਂ, ਸਰਕਾਰਾਂ ਦੇ ਹੱਥ 'ਚ ਆ, ਕਿਉਂਕਿ ਇੱਕ ਦੂਜੇ ਦੇ ਸਰਕਾਰਾਂ ਵਿਰੁੱਧ ਹੁੰਦੀਆਂ ਹੁੰਦੀਆਂ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਇੰਨੀ ਕੁ ਵੀਡੀਓ ਸੀ, ਫੇਰ ਲਿਆਵਾਂਗੇ ਨਵੇਂ ਮੁੱਦੇ 'ਤੇ, ਮਿਲਦੇ ਹਾਂ ਨਵੇਂ ਟੌਪਿਕ 'ਤੇ, ਕਿਉਂਕਿ ਦੇਸ਼ ਦੇ ਸੰਘਰਸ਼ ਲਈ ਪਾਉਣੇ ਆਪਾਂ ਵੀਡੀਓ ਪੰਜਾਬੀਓ, ਕਿਉਂਕਿ ਆਪਾਂ ਆਪਣਾ ਵੈਰ ਵਿਰੋਧ ਕਿਸੇ ਨਾਲ ਨਹੀਂ, ਨਾ ਕਿਸੇ ਸਰਕਾਰ ਨਾਲ, ਨਾ ਕਿਸੇ ਲੀਡਰ ਨਾਲ। ਸੋ ਸਤਿ ਸ੍ਰੀ ਅਕਾਲ ਪੰਜਾਬੀਓ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਜਿੱਥੋਂ ਤੱਕ ਜਾਂਦੀ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੇਂ ਟੌਪਿਕ 'ਤੇ ਮਿਲਦੇ ਹਾਂ ਫਿਰ ਨਵੇਂ ਮੁੱਦੇ ਸੁਣਨ ਦੇ ਲਈ।